ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਵੱਲੋਂ ਰਿਆਸਤ ਨਾਭਾ ਦੀ ਰਾਣੀ ਪ੍ਰੀਤੀ ਦੇ ਸਹਿਯੋਗ ਨਾਲ ਜੈਤੋ ਦੇ ਮੋਰਚੇ ਦੀ ਸੌ ਸਾਲਾ ਸ਼ਤਾਬਦੀ ਦੇ ਸਬੰਧ ਵਿੱਚ ਅੰਤਰਰਾਸ਼ਟਰੀ ਸੈਮੀਨਾਰ ਅਤੇ ਸਨਮਾਨ ਸਮਾਰੋਹ ਦਾ ਆਯੋਜਨ ਪੰਜਾਬ ਪਬਲਿਕ ਸਕੂਲ ਨਾਭਾ ਦੇ ਆਡੀਟੋਰੀਅਮ ਵਿਖੇ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਵਿਦਵਾਨ ਅਤੇ ਬੁਲਾਰਿਆਂ ਨੇ ਜੈਤੋ ਦੇ ਮੋਰਚੇ ਦੇ ਇਤਿਹਾਸ ਬਾਰੇ ਵਿਚਾਰ ਸਾਂਝੇ ਕੀਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਜੈਤੋ ਦੇ ਮੋਰਚੇ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਧਾਮੀ ਨੇ ਜੈਤੋ ਦੇ ਮੋਰਚੇ ਵਿੱਚ ਸ਼ਹੀਦਾਂ ਦੀ ਯਾਦ ਵਿੱਚ ਕਰਵਾਏ ਪ੍ਰੋਗਰਾਮ ਦੀ ਵੀ ਸ਼ਲਾਘਾ ਕੀਤੀ ਹੈ। ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦਿਆਂ ਉਹਨਾਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਨੂੰ ਕਿਸਾਨਾਂ ਦੇ ਹੱਕ ਦੇਣੇ ਚਾਹੀਦੇ ਨੇ। ਇਸ ਮੌਕੇ ਉੱਤੇ ਰਿਆਸਤ ਨਾਭਾ ਦੀ ਰਾਣੀ ਪ੍ਰੀਤੀ ਅਤੇ ਉਹਨਾਂ ਦੇ ਬੇਟੇ ਅਭੈ ਉਦੈ ਪ੍ਰਤਾਪ ਸਿੰਘ ਨੇ ਇਸ ਪ੍ਰੋਗਰਾਮ ਵਿੱਚ ਪਹੁੰਚਣ ਵਾਲਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਉੱਤੇ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਦੇ ਪ੍ਰਧਾਨ ਲਖਵਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਨੇ ਪਹਿਲੀ ਵਾਰ ਨਾਭਾ ਦੀ ਧਰਤੀ ਉੱਤੇ ਜੈਤੋ ਦੇ ਮੋਰਚੇ ਦੇ ਸ਼ਹੀਦਾਂ ਦੀ ਯਾਦ ਵਿੱਚ ਇਹ ਪ੍ਰੋਗਰਾਮ ਕਰਵਾਇਆ। ਉਹਨਾਂ ਕਿਹਾ ਕਿ ਦੋ ਰੋਜ਼ਾ ਪ੍ਰੋਗਰਾਮ ਦੇ ਦੂਜੇ ਦਿਨ ਸ਼ਹੀਦਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਨਮਾਨਿਤ ਕੀਤਾ ਜਾਵੇਗਾ।
ਔਰ ਐਡਾ ਵੱਡਾ ਸਿੱਖ ਇਤਿਹਾਸ ਦਾ ਸਾਕਾ ਜੇ ਔਰ ਐਡੀ ਵੱਡੀ ਦੇਣ ਹੈ ਮਹਾਰਾਜਾ ਰਿਪੁਦਮਨ ਸਿੰਘ ਦੀ, ਜੋ ਇਤਿਹਾਸ ਦੇ ਵਿੱਚੋਂ ਹੋਰ ਨਹੀਂ ਜੇ ਮਿਲਦੀ। ਔਰ ਉਹਨਾਂ ਸ਼ਹੀਦਾਂ ਦੀ ਚਾਰ ਸੌ ਪੰਤਾਲੀ ਦਾ ਨੰਬਰ ਮੇਰਾ ਖਿਆਲ ਮਿਲਦਾ ਜੇ ਸ਼ਹੀਦ ਜੋ ਹੋਏ ਨੇ ਸਿੰਘ ਸਿੰਘਣੀ ਉਸ ਟਾਈਮ ਦੇ ਉੱਤੇ। ਔਰ ਉਹ ਯਾਦਾਂ ਦੇ ਲਈ ਜਦ ਆਪਾਂ ਆਉਂਦੇ ਹਾਂ ਨਾ, ਇਹਦੇ ਵਿੱਚੋਂ ਸਿੱਖਣਾ ਕੀ ਹੈ? ਤੁਹਾਡੇ ਕੋਲ ਵਿਦਵਾਨਾਂ ਨੇ ਪੇਪਰ ਲਿਖੇ ਹੋਏ ਨੇ, ਪੜ੍ਹਨਗੇ। ਮੈਂ ਉਸ ਪੱਖ ਤੇ ਨਹੀਂ ਜੇ ਜਾਣਾ, ਮੈਂ ਸਿਰਫ ਇਸ ਪੱਖ ਨੂੰ ਦੇਖਣਾ ਕਿ ਸਾਕਿਆਂ ਦੇ ਵਿੱਚੋਂ ਨਿਕਲਦਾ ਕੀ ਜੇ, ਕੀ ਇਹਦੇ ਵਿੱਚੋਂ ਏਕਤਾ ਨਿਕਲਦੀ ਹੈ, ਇਕਜੁੱਟਤਾ ਬਣਦੀ ਹੈ, ਕੀ ਅਸੀਂ ਯੂਨਾਈਟਿਡ ਤੇ ਅਸੀਂ ਇਕੱਠੇ ਹੋ ਕੇ ਸਾਡੀ ਸੋਲੀਡਰਿਟੀ ਹੈ, ਕਿਸੇ ਪੱਖ ਨੂੰ ਪੇਸ਼ ਕਰਨ ਦੀ ਤਾਕਤ ਰੱਖਦੇ ਹਾਂ ਜਾਂ ਨਹੀਂ ਰੱਖਦੇ। ਇਸ ਸਾਕੇ ਦੇ ਅੰਦਰ ਜਿਹੜੀ ਸਭ ਤੋਂ ਬਿਗੇਸਟ ਇੰਪੈਕਟ ਦੁਨੀਆ ਭਰ ਵਿੱਚ ਪਿਆ, ਉਹ ਇਹਦਾ ਸੀ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰਨਾ। ਗਾਂਧੀ ਹੁਣਾਂ ਨੇ ਬਾਅਦ ਦੇ ਵਿੱਚ ਸ਼ਾਂਤਮਈ ਤਰੀਕਾ ਧਾਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਸ ਚੀਜ਼ ਨੂੰ ਯਾਦ ਰੱਖਿਓ, ਇਹ ਜਿਹੜਾ ਸਿੱਖਾਂ ਨੇ ਐਗਜ਼ਾਮਪਲ ਸੈੱਟ ਕੀਤੀ ਸੀ ਨਾ ਉਸ ਟਾਈਮ ਦੇ ਉੱਤੇ, ਉਹ ਐਗਜ਼ਾਮਪਲ ਅੱਜ ਵੀ ਜਿਉਂਦਾ ਜੇ। ਧਾਰਮਿਕ ਪੱਖੋਂ ਤੁਸੀਂ ਆਪਣੀ ਧਾਰਮਿਕ ਵਚਨਬੱਧਤਾ ਨੂੰ ਯਾਦ ਰੱਖਣਾ, ਕਮਿਟਮੈਂਟਸ ਆਪਣੀਆਂ ਦੇਣੀਆਂ, ਉਹਨਾਂ ਕਮਿਟਮੈਂਟਸ ਤੇ ਪਹਿਰਾ ਦੇਣਾ ਜੋ ਕਿ ਸਾਡੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤਾ ਜੇ। ਸਿੱਖ ਸੰਸਥਾਵਾਂ ਦੇ ਰਹੀਆਂ, ਅੱਜ ਵੀ ਦੇ ਰਹੇ ਨੇ ਕੁਛ। ਸੋ ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ, ਉਹ ਇਹ ਇਹ ਸਾਕਿਆਂ ਦੇ ਵਿੱਚੋਂ ਨਿਕਲਦੀਆਂ ਨੇ। ਆਪਣੀ ਵਿਰਾਸਤ ਨੂੰ ਜਿੰਨੀ ਦੇਰ ਨਹੀਂ ਨਾ ਸੰਭਾਲਾਂਗੇ, ਖਿਮਾ ਕਰਨਾ, ਤੁਹਾਡੇ ਜਿਹੜੇ ਜਿੰਨੇ ਵੀ ਕਾਰਜ ਨੇ ਵਿਅਰਥ ਨੇ, ਵਿਅਰਥ ਨੇ। ਸੋ ਸੇਵਾ ਭਾਵਨਾ ਨੂੰ ਮਨ 'ਚ ਰੱਖ ਕੇ ਯਾਦਾਂ ਜ਼ਰੂਰ ਕਰਿਆ ਕਰੋ, ਇਹਨਾਂ ਨੂੰ ਮਨਾਓ। ਮੈਂ Guru Nanak Institute of Global Studies ਤੇ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਆਈਆਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਦਾ। ਆਸ਼ਾ ਮੰਨਦਾ ਕਿ ਅਗਲਾ ਆ ਪੂਰਾ ਦਿਨ ਅੱਜ ਦਾ ਤੇ ਕੱਲ੍ਹ ਦਾ, ਦੋਨੋਂ ਦਿਨ ਵਿੱਚ ਤੁਸੀਂ ਇਕਮੁੱਠ ਹੋ ਕੇ, ਜੁੜ ਕੇ, ਜੋ ਆਪਾਂ ਨੇ ਕੋਲ ਪ੍ਰੈਜੈਂਟੇਸ਼ਨਸ ਆਣੀਆਂ ਨੇ, ਸਕਾਲਰਸ ਨੇ ਬੜੀ ਮਿਹਨਤ ਦੇ ਨਾਲ ਰਿਸਰਚ ਪੇਪਰ ਪੜ੍ਹਨੇ ਨੇ ਔਰ ਉਹਨੂੰ ਉਹਨੂੰ ਸਮਝ ਕੇ ਤੇ ਆਪਾਂ ਅਗਲੇ ਕੋਈ ਪੜਾਅ ਤੇ ਜਾ ਸਕਦੇ ਹਾਂ।
ਸੌ ਸਾਲਾ ਜੈਤੋ ਦੀ ਸ਼ਤਾਬਦੀ ਨੂੰ ਸਮਰਪਿਤ ਦੀਵਾਨ ਟੋਡਰ ਮੱਲ ਫਾਊਂਡੇਸ਼ਨ ਵਿਰਾਸਤੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗਿਆਨ ਸਿੰਘ ਸੰਧੂ ਜਿਹੜੇ ਸਰਪ੍ਰਸਤ ਵੀ ਆ, ਸਰਦਾਰ ਲਖਵਿੰਦਰ ਸਿੰਘ ਕਾਹਨੇ ਕੇ ਪ੍ਰਧਾਨ, ਤੇ ਗੁਰੂ ਨਾਨਕ ਗਲੋਬਲ ਐਜੂਕੇਸ਼ਨ ਦੇ ਤੌਰ ਤੇ ਜਿਹੜਾ ਬੀੜਾ ਚੱਕਿਆ ਸੰਧੂ ਸਾਹਿਬ ਨੇ, ਉਹਨਾਂ ਨੂੰ ਸਮਰਪਿਤ ਅੱਜ ਇਹ ਸੌ ਸਾਲਾ ਮਹਾਰਾਜਾ ਰਿਪੂ ਦਮਨ ਸਿੰਘ ਦੀ ਪਵਿੱਤਰ ਯਾਦ ਦੇ ਵਿੱਚ ਤੇ ਜੈਤੋ ਦੇ ਮੋਰਚੇ ਦੀ ਯਾਦ ਦੇ ਵਿੱਚ ਇਸ ਅੱਜ ਦਾ ਇਹ ਸੈਮੀਨਾਰ ਦੋ ਰੋਜ਼ਾ ਨਹੀਂ ਰੱਖਿਆ, ਜਿਹਦੇ ਵਿੱਚ ਪਹਿਲਾਂ ਵੀ ਇਹਨਾਂ ਨੇ ਕੁਇਜ਼ ਮੁਕਾਬਲੇ ਥੋੜ੍ਹੇ ਦਿਨ ਪਹਿਲਾਂ ਕਰਵਾ ਕੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਤੇ ਅੱਜ ਮੈਨੂੰ ਵੀ ਖੁਸ਼ੀ ਮਹਿਸੂਸ ਹੋ ਰਹੀ ਆ ਤੇ ਮੈਨੂੰ ਇਸ ਗੱਲ ਦਾ ਵੀ ਫਖਰ ਹੋ ਰਿਹਾ ਕਿ ਸਿੱਖ ਪੰਥ ਅੱਜ ਵੀ ਆਪਣੇ ਪੂਰਬਲੇ ਸ਼ਹੀਦਾਂ ਦੀ ਉਹ ਪਵਿੱਤਰ ਯਾਦ ਨੂੰ ਸਮਰਪਿਤ ਆ। ਇਹ ਉਹ ਕਾਰਨ ਆ ਕਿ ਵੱਖ-ਵੱਖ ਯੂਨੀਵਰਸਿਟੀਆਂ 'ਚ ਵੱਖ-ਵੱਖ ਜਥੇਬੰਦੀਆਂ ਵੱਲੋਂ ਇਹਨਾਂ 'ਤੇ ਸੈਮੀਨਾਰ ਕੀਤੇ ਜਾ ਰਹੇ ਆ। ਸੋ ਜਿਹੜਾ ਵੀ ਰਾਜਾ ਇੱਕ ਰਾਜ ਕਰਨਾ, ਇੱਕ ਧਰਮੀ ਰਾਜਾ ਬਣ ਕੇ ਰਾਜ ਕਰਨਾ, ਜਿਹੜੇ ਧਰਮੀ ਰਾਜੇ ਬਣ ਕੇ ਰਾਜ ਕਰ ਗਏ ਉਹਨਾਂ ਨੂੰ ਅੱਜ ਵੀ ਲੋਕ ਚੇਤੇ ਕਰਦੇ ਆ। ਉਹ ਰਾਜੇ ਕਿਹੜੇ ਆ? ਜੇ ਮਹਾਰਾਜਾ ਰਣਜੀਤ ਸਿੰਘ ਨੂੰ ਚੇਤੇ ਕਰਦੇ ਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਚੇਤੇ ਕਰਦੇ ਆ। ਅੱਜ ਅਸੀਂ ਕਈ ਵਾਰੀ ਧਰਮ ਦੇ ਖੇਤਰ ਵਿੱਚ ਪਖੰਡ ਜਿਹਾ ਕਰਕੇ ਆਪਾਂ ਰਾਜ ਸੱਤਾ ਜਿਹੜੀ ਆ ਉਹ ਕਈ ਵਾਰੀ ਕਾਇਮ ਕਰ ਲੈਂਦੇ ਹਾਂ। ਅਜੋਕਾ ਯੁੱਗ ਜਿਹੜਾ ਧਰਮ ਆ, ਧਰਮ ਇੱਕ ਮਹਿਕ ਆ, ਧਰਮ ਦੀ ਕਿਰਤ ਕਰਨ ਵਾਲੇ ਲੋਕਾਂ ਦੀ ਹਮੇਸ਼ਾ ਹੀ ਜੈ ਜੈਕਾਰ ਹੁੰਦੀ ਹੈ। ਉਹ ਕਾਰਨ ਆ ਵੀ ਮਹਾਰਾਜਾ ਰਿਪੂ ਦਮਨ ਸਿੰਘ ਜਿਹੜਾ ਸਾਡਾ ਸੌ ਸਾਲ ਤੋਂ ਬਾਅਦ ਵੀ ਭਾਵੇਂ ਉਹ ਛੱਡ ਕੇ ਬਤਾਲੀ 'ਚ ਚਲੇ ਗਿਆ, ਸਾਨੂੰ ਅੱਜ ਵੀ ਉਹਨਾਂ ਨੂੰ ਚੇਤੇ ਕਰਦੇ ਤੇ ਜਦੋਂ ਵੀ ਸ਼ਤਾਬਦੀਆਂ ਉਹਨਾਂ ਨੂੰ ਇੱਦਾਂ ਚੇਤੇ ਕੀਤਾ ਜਾਣਾ।
ਕੇਂਦਰ ਟਸ ਤੋਂ ਮਸ ਨਹੀਂ ਹੋ ਰਿਹਾ ਜੀ ਕਿਸਾਨੀ ਅੰਦੋਲਨ ਲੈ ਕੇ, ਕਿਵੇਂ ਦੇਖਦੇ ਹੋ ਜੀ?
ਦੇਖੋ ਦੇਖੋ ਬੇਨਤੀ ਇਹ ਆ ਭਈ ਮੈਂ ਅਕਸਰ ਕਹਿੰਦਾ, ਮੈਂ ਕਿਉਂਕਿ ਆਪ ਕਿਸਾਨ ਦਾ ਪੁੱਤ, ਤੇ ਮੈਂ ਹੁਣ ਉੱਥੇ ਸ਼ੰਭੂ ਬਾਰਡਰ 'ਤੇ ਬੋਲ ਕੇ ਵੀ ਆਇਆ। ਤੁਸੀਂ ਵੀ ਮੁਲਾਂਕਣ ਕਰ ਲਿਓ ਵੀ ਉੱਨੀ ਸੌ ਅਠਾਹਠ ਦੇ ਵਿੱਚ ਡੀਜ਼ਲ ਦਾ ਰੇਟ ਪੈਂਹਠ ਪੈਸੇ ਜਾਂ ਬਾਹਠ ਪੈਸੇ ਡੀਜ਼ਲ ਹੁੰਦਾ ਸੀ ਲੀਟਰ ਦਾ। ਅਸੀਂ ਉਦੋਂ ਪੀਪੇ ਲਿਆਉਂਦੇ ਸੀ ਭਰਾ ਕੇ, ਕੈਨਾਂ ਵੀ ਨਹੀਂ ਸੀ ਹੁੰਦੀਆਂ, ਤੇ ਦੋ ਸੌ ਪੰਦਰਾਂ ਰੁਪਏ ਕਣਕ ਸੀ।
ਅੱਜ ਡੀਜ਼ਲ ਅੱਸੀ ਰੁਪਏ ਕਿੰਨਾ ਵੱਧ ਗਿਆ, ਡੇਢ ਸੌ ਗੁਣਾ, ਅਤੇ ਕਣਕ ਦਸ ਗੁਣਾ। ਅਤੇ ਜੇ ਕਿਸਾਨ ਹੀ ਜਿਹੜਾ ਰੀੜ੍ਹ ਦੀ ਹੱਡੀ ਆ, ਜਿਹੜਾ ਅੰਨਦਾਤਾ, ਕਿਸੇ ਚੀਜ਼ ਦੀ ਕਿੱਲਤ ਉਦੋਂ ਮਹਿਸੂਸ ਹੁੰਦੀ ਜਦੋਂ ਮੁੱਕ ਜਾਏ। ਹੁਣ ਪਾਣੀ ਮੁੱਕ ਜਾਏ ਨਾ ਤਾਂ ਬੰਦੇ ਨੂੰ ਪਤਾ ਲੱਗਦਾ ਵੀ ਪਾਣੀ ਦਾ ਕੀ ਮੁੱਲ ਆ। ਅਤੇ ਜੇ ਕਿਸਾਨੀ ਉੜ ਗਈ ਤਾਂ ਮੈਂ ਸਮਝਦਾ ਦੇਸ਼ ਲਈ ਬੜੀ ਵੱਡੀ ਸਮੱਸਿਆ ਆਉਣੀ ਆ। ਸੈਂਟਰ ਨੂੰ ਵੀ ਚਾਹੀਦਾ ਕਿਸਾਨਾਂ ਨੂੰ, ਇਸ ਦੇਸ਼ ਦੇ ਭਲੇ ਲਈ ਕਿਸਾਨਾਂ ਨੂੰ ਵੀ ਬਚਾਈਏ ਅਤੇ ਆਪਣਾ ਆਪ ਵੀ ਬਚਾਉਣ, ਕਿਉਂਕਿ ਕਈ ਵਾਰੀ ਆਪਾਂ ਬਹੁਤ ਵੱਡੀਆਂ ਦੂਰੀਆਂ ਵਧਾ ਦਿੰਦੇ ਹਾਂ, ਜਿਹਦਾ ਮੁੜਨ ਨੂੰ ਫਿਰ ਕਈ ਵਾਰੀ ਸਮਾਂ ਲੱਗ ਜਾਂਦਾ। ਸੋ ਉਹਨਾਂ ਦੇ ਹੱਕ ਬਣਦੇ ਆ, ਉਹ ਹੱਕ ਜਿਹੜੇ ਆ ਉਹਨਾਂ ਨੂੰ ਦੇਣੇ ਚਾਹੀਦੇ ਆ।
ਜੈਤੋ ਦਾ ਮੋਰਚਾ ਦਾ ਭਾਵ ਮਤਲਬ ਕਿ ਮਨੁੱਖੀ ਅਧਿਕਾਰਾਂ ਦਾ ਭਾਵ ਹੈ, ਕਿਉਂਕਿ ਮਹਾਰਾਜਾ ਰਿਪੁਦਮਨ ਸਿੰਘ ਨੇ ਮਨੁੱਖੀ ਅਧਿਕਾਰਾਂ ਦੇ ਲਈ ਲੜਾਈ ਲੜੀ। ਉਦੋਂ ਬਾਅਦ ਜਿਹੜਾ ਜੈਤੋ ਦਾ ਮੋਰਚਾ ਲੱਗਿਆ, ਇਹ ਵੀ ਮਨੁੱਖੀ ਅਧਿਕਾਰਾਂ ਦਾ, ਸਿੱਖ ਧਰਮ ਦਾ ਅੱਜ ਤੱਕ ਦਾ ਸਭ ਤੋਂ ਵੱਡਾ ਮੋਰ ਮੋਰਚਾ ਸੀ। ਅਸੀਂ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਵੱਲੋਂ ਅਤੇ ਮਨਾਉਣ ਦਾ ਉਪਰਾਲਾ ਕੀਤਾ। ਸਾਡੀ ਫਾਊਂਡੇਸ਼ਨ ਪਹਿਲਾਂ ਕੌਮਾਂਤਰੀ ਕਾਰਜ ਕਰ ਰਹੀ ਹੈ, ਜਿਵੇਂ ਕਿ ਸੋਲਰ ਪਲਾਂਟ ਲਗਾਇਆ ਕਈ ਗੁਰਦੁਆਰਾ ਸਾਹਿਬ ਦੇ ਵਿੱਚ, ਅਤੇ ਜਿਹੜੀ ਦੀਵਾਨ ਟੋਡਰ ਮੱਲ ਦੀ ਹਵੇਲੀ ਆ ਉਹਨੂੰ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਤੇ ਬਾਕੀ ਹੋਰ ਅਸੀਂ ਪੁਰਾਣੇ ਬੋਹੜਾਂ ਨੂੰ ਵੀ ਪ੍ਰੀਜ਼ਰਵ ਕੀਤਾ, ਉਹਨਾਂ ਨੂੰ ਸੰਭਾਲਿਆ, ਅਤੇ ਮਤਲਬ ਬਹੁਤ ਕੁਛ ਫਾਊਂਡੇਸ਼ਨ ਵੱਲੋਂ ਕੀਤਾ ਗਿਆ। ਸਾਰੇ ਐਨ ਆਰ ਆਈ ਜਿਹੜੇ ਸਾਡੇ ਮੈਂਬਰ ਸਾਹਿਬਾਨ ਨੇ, ਅਸੀਂ ਫਾਊਂਡੇਸ਼ਨ ਇੱਕ ਗੈਰ ਮੁਨਾਫਾ ਚੈਰਿਟੀ ਹੈ ਅਤੇ ਅਸੀਂ ਕਿਸੇ ਤੋਂ ਮਤਲਬ ਕਿ ਕੋਈ ਵੀ ਪੈਸਾ ਨਹੀਂ ਲੈਂਦੇ। ਇਹ ਸਿਰਫ ਸਾਡੇ ਆਪਦੇ ਪਰਿਵਾਰ ਹੈ ਅਤੇ ਅਸੀਂ ਆਪਦੇ ਪਰਿਵਾਰਾਂ ਵੱਲੋਂ ਦਸ, ਵੀਹ, ਤੀਹ ਕਰੋੜ ਰੁਪਈਆ ਅਸੀਂ ਸਾਲ ਦੋ ਸਾਲਾਂ ਦੇ ਵਿੱਚ ਅਸੀਂ ਲਾ ਦਿੰਦੇ ਹਾਂ। ਅਤੇ ਅੱਜ ਅਸੀਂ ਮਹਾਰਾਜਾ ਪ੍ਰੀਤੀ ਸਿੰਘ ਨਾਭਾ ਨਾਲ ਰਲ ਕੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਵੀ ਖਰਚਾ ਸਾਰਾ ਅਸੀਂ ਕਰਾਂਗੇ, ਵੀ ਆਪਾਂ ਉਹਨਾਂ ਦਾ ਜਿਹੜਾ ਸੌ ਸਾਲ ਦੀ ਸ਼ਤਾਬਦੀ ਹੈ, ਸ਼ਾਇਦ ਇਹ ਤੋਂ ਬਾਅਦ ਆਪਾਂ ਅਗਲੇ ਸਾਲ ਨਾ ਹੋਈਏ ਅਤੇ ਉਹ ਆਪਾਂ ਜ਼ਰੂਰ ਮਨਾਈਏ, ਅਤੇ ਉਹ ਅਸੀਂ ਰਲ ਮਿਲ ਕੇ ਮਨਾ ਰਹੇ ਹਾਂ। ਕੱਲ੍ਹ ਨੂੰ ਬਹੁਤ ਹੀ ਸਤਿਕਾਰਯੋਗ ਸੰਧਵਾਂ ਸਾਹਿਬ, ਮਾਨਯੋਗ ਸਪੀਕਰ ਕੁਲਤਾਰ ਸਿੰਘ ਉਹ ਪਹੁੰਚ ਰਹੇ ਆ, ਅਤੇ ਅਮੈਰੀਕਾ ਦੇ ਸਭ ਤੋਂ ਅਮੀਰ ਸਿੱਖ ਸਤਨਾਮ ਸਿੰਘ ਸੰਧੂ ਉਹ ਪਹੁੰਚ ਰਹੇ ਆ, ਅਤੇ ਬਾਕੀ ਹੋਰ ਬਹੁਤ ਨਾਮਵਰ ਹਸਤੀਆਂ ਪੂਰੀ ਦੁਨੀਆ ਦੇ ਵਿੱਚੋਂ ਪਹੁੰਚ ਰਹੀਆਂ। ਕੱਲ੍ਹ ਨੂੰ ਉਮੀਦ ਹੈ ਅਸੀਂ ਦੋ ਸੌ ਢਾਈ ਸੌ ਪਰਿਵਾਰਾਂ ਨੂੰ ਬੁਲਾਇਆ ਹੋਇਆ ਹੈ, ਉਹਨਾਂ ਦਾ ਸਨਮਾਨ ਕਰਨਾ ਜਿਹੜੇ ਪਰਿਵਾਰਾਂ ਦੇ ਪੁਰਖਿਆਂ ਨੇ ਸ਼ਹੀਦੀਆਂ ਪਾਈਆਂ ਨੇ।
जैतो मार्च मोर्चे को सौ साल हो गए हैं, काफ़ी लंबा समय होता है, लेकिन कभी भी महाराजा रिपुदमन सिंह जी की तरफ से या उनके परिवार की तरफ से कभी भी इस मोर्चे में जो लोग शहीद हुए हैं या जिन लोगों ने पार्ट लिया उन्हें कभी सम्मान नहीं किया गया। I know बहुत लेट है, सौ साल हो गए, लेकिन फिर भी हम लोगों ने सोचा कि जब महाराजा साहब को यहाँ से ले गए थे तो उन्हें तो पता ही नहीं पड़ पाया कि उनके पीछे कौन शहीद हुए हैं, किसने क्या क्या कुर्बानियाँ दी हैं, ना ही आगे उनके परिवार को, क्योंकि महाराजा प्रताप सिंह आठ साल के थे जब उन्हें अंग्रेज़ अपने साथ ले गए, तो पता ही नहीं पड़ पाया कि क्या क्या हुआ।
तो इस वजह से हमने लास्ट ईयर सोचा था कि ऐसा कुछ करें कि जिसमें इन परिवारों को बुला के महाराजा रिपुदमन सिंह जी की तरफ से सम्मान करें। तो इसमें दीवान टोडरमल फाउंडेशन ने आगे होके बोला कि हम इसमें आपको हेल्प करना चाहते करें, तो ये सब चीज़ उन्हीं ने ऑर्गेनाइज़ करी है। I am very thankful to them कि उन्होंने इतना अच्छे से इसको ऑर्गेनाइज़ कर दिया। आज पहला दिन था जिस दिन जैतो मोर्चा और महाराजा रिपुदमन सिंह जी के ऊपर कुछ लेक्चर्स हैं और कल मेन डे है जिस दिन जो परिवार हम लोगों को मिल पाए हैं एक साल में, उन परिवारों को बुला के कल यहाँ पे सम्मान किया जाएगा।
ਦੇਖੋ, ਅਸੀਂ ਜੈਤੋ ਦੇ ਮੋਰਚੇ ਦੇ ਫੰਕਸ਼ਨ ਲਈ ਦੋ ਦਿਨ ਰੱਖੇ ਨੇ। ਇੱਕ ਇੱਕ ਦਿਨ ਜਿਹੜਾ ਮੇਨ ਦਿਨ ਹੈ, ਉਹ 'ਚ ਅਸੀਂ ਸਾਰੇ ਪਰਿਵਾਰਾਂ ਨੂੰ ਸਨਮਾਨ ਦੇਣਗੇ ਅਤੇ ਜਿਹੜਾ ਪਹਿਲਾ ਦਿਨ ਹੈ, ਉਹ 'ਚ ਸਾਰੀ ਫੋਟੋਆਂ, ਵੱਡੇ ਵੱਡੇ ਲੋਕ ਆਉਣਗੇ, ਤਾਂ ਉਹ ਸਭ ਅੱਜ ਚੱਲ ਰਿਹਾ। ਅਤੇ ਮੈਨੂੰ ਬਹੁਤ ਖੁਸ਼ੀ ਹੈਗੀ ਹੈ ਕਿ ਦੀਵਾਨ ਟੋਡਰਮੱਲ ਕਮੇਟੀ ਨੇ ਆਹ ਫੰਕਸ਼ਨ ਕੀਤਾ ਅਤੇ ਸਭ ਤੋਂ ਵੱਧ ਹੈਲਪ ਉਹਨਾਂ ਨੇ ਕੀਤੀ ਸਾਡੀ।
ਜੋ ਜੈਤੋ ਦੀ ਸ਼ਹੀਦਾਂ ਦੀ ਯਾਦ 'ਚ ਦਿਨ ਮਨਾਇਆ ਜਾ ਰਿਹਾ ਤੇ ਮਹਾਰਾਜਾ ਰਿਪੁਦਮਨ ਸਿੰਘ ਨੂੰ ਯਾਦ ਕੀਤਾ ਜਾ ਰਿਹਾ, ਉਹਦਾ ਵਾਸਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬੀਬੀ ਮਹਾਰਾਣੀ ਪ੍ਰੀਤੀ ਸਿੰਘ ਦਾ ਤੇ ਦੀਵਾਨ ਟੋਡਰਮੱਲ ਟਰਸਟ ਦਾ। ਤੇ ਮੈਂ ਗੁਰਦੁਆਰਾ ਅਕਾਲਗੜ੍ਹ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਤੇ ਜੈਤੋ ਸ਼ਹੀਦਾਂ ਦੀ ਯਾਦ ਜੋ ਸਥਾਪਿਤ ਹੋਏ ਨੇ, ਉਹਨਾਂ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ।